ਮੂਹਰੀਆਂ ਲੈ ਲੈ ਸਰਦਾਰਾ।
ਉਹ ਆ ਜਾ, ਆ ਜਾ, ਉਹੀ ਆ, ਪਹਿਲਾਂ ਤਾਂ ਤੂੰ ਮੂਹਰੀ ਲੈਤੀ ਸੀ, ਇੱਕ ਦਿਨ ਵੀ ਨੀ ਚੱਲੀ। ਆ ਆ ਜਾ।
ਕਿਉਂ ਸਰਦਾਰਾ? ਕਿਉਂ ਨਹੀਂ ਚੱਲੀ ਸਰਦਾਰਾ ਮੂਹਰੀ? ਮੈਂ ਤਾਂ ਇੰਨੀਆਂ ਵਧੀਆ ਮੂਹਰੀਆਂ ਲੈ ਕੇ ਆਉਣੀ ਆ।
ਮੂਹਰੀਆਂ ਭੈਣ ਚੋਦੀ ਦਾ ਮਾੜਾ ਜਿਹਾ ਝਟਕਾ ਵੀ ਨੀ ਝੱਲਿਆ ਉਹਨੇ ਨਾ।
ਮੈਂ ਤਾਂ ਲੈ ਕੇ ਵੀ ਰਾਜਸਥਾਨ ਚੋਂ ਆਉਣੀ ਆ।
ਰਾਜਸਥਾਨ ਤੋਂ ਤਾਂ ਲੈ ਕੇ ਆਉਣੀ ਆ, ਉਹਦਾ ਭੈਣ ਚੋਦੀ ਮਾੜਾ ਜਿਹਾ ਝੂਟਾ ਮਾਰਿਆ, ਉਹੀ ਟੁੱਟ ਗਈ।
ਨਹੀਂ ਸਰਦਾਰਾ, ਇਹ ਤਾਂ ਹੋ ਹੀ ਨਹੀਂ ਸਕਦਾ।
ਉਹ ਗਾਂ ਮੇਰੀ ਪਤਾ ਕਿੰਨੀ ਤਕੜੀ ਹੈਗੀ ਉਹ।
ਕੋਈ ਨਹੀਂ, ਕੋਈ ਨਹੀਂ ਸਰਦਾਰਾ, ਭਾਵੇਂ ਕਿੰਨੀ ਤਕੜੀ ਹੋਵੇ, ਪਰ ਮੇਰੀ ਮੂਹਰੀ ਨਹੀਂ ਟੁੱਟਦੀ। ਤਾਂ ਪਾਉਣ ਦੇ ਮਾੜੀ ਮੋਟੀ।
ਬਾਹਰ ਭੇੜਿਆ ਵਾਂ ਮੈਂ, ਐ ਨਹੀਂ ਪਤਾ ਭੱਜ ਜੇ ਤੜਾ ਕੇ।
ਲੈ ਸਰਦਾਰ ਨੇ ਲਾਂਭਾ ਦਿੱਤਾ ਮੈਨੂੰ, ਕਿਸੇ ਨੇ ਲਾਂਭਾ ਨਹੀਂ ਦਿੱਤਾ ਅੱਜ ਤੱਕ। ਇਹੋ ਜਿਹੀਆਂ ਮੂਹਰੀਆਂ ਨਹੀਂ ਹੈਗੀਆਂ ਸਰਦਾਰਾ, ਬਹੁਤ ਵਧੀਆ ਮੂਹਰੀਆਂ ਨੇ। ਆਹ ਲੈ ਕੇ ਦੇਖ ਫਿਰ ਮੂਹਰੀ।
ਉਹ ਤਾਂ ਬਾਹਲੀ ਮੋਟੀ ਮੂਹਰੀ ਸੀ।
ਮੇਰੀ ਗੱਲ ਸੁਣ ਸਰਦਾਰਾ, 200 ਦੀ ਮੂਹਰੀ ਸੀ ਉਹ, ਇੰਨੀ ਮਜ਼ਬੂਤ ਮੂਹਰੀ ਸੀ। ਇਹੋ ਜਿਹੀ ਮੂਹਰੀ ਨਾ ਤਾਂ ਕਦੇ ਨਹੀਂ ਲਿਆਤੀ ਹੈ ਤੇ ਨਾ ਹੀ ਕਿਸੇ ਨੇ ਲਿਆਉਣੀ ਹੈ।
ਮੂਹਰੀ ਆ ਕਿੰਨੀ ਕੁ ਪਤਲੀ ਆ?
ਇਹ ਬਹੁਤ ਵਧੀਆ।
ਦੇਖਾਂ।
ਇਹ 300 ਦੀ ਮੂਹਰੀ ਹੈ, ਲੈ ਲੈ ਲਾ। ਬੋਹਣੀ ਨਹੀਂ ਹੋਈ, ਬੋਹਣੀ ਦਾ ਟਾਈਮ ਹੈ, ਤਾਂ ਕਰਕੇ 300 ਦੀ ਦੇ ਦਿੰਨੀ।
300 ਵਾਲੀ ਤਾਂ ਮੂਹਰੀ ਲੱਗਦੀ ਨਹੀਂ ਇਹ।
300 ਦੀ ਹੈ ਸਰਦਾਰਾ, ਕਿਤੇ ਮਰਜ਼ੀ ਪਤਾ ਕਰ ਲੈ।
ਨਾ।
ਇਹ 500-500 ਦੀਆਂ ਮੂਹਰੀਆਂ ਦਿੰਦੇ ਨੇ, ਮੈਂ 300 ਦੀ ਦਿੰਨੀ, ਉਹ ਵੀ ਬੋਹਣੀ ਦੇ ਟਾਈਮ।
ਇਹ ਤਾਂ 100 ਰੁਪਏ ਦੀ ਮੂਹਰੀ ਆ।
ਨਹੀਂ ਨਹੀਂ ਸਰਦਾਰਾ, ਐਂ ਨਾ ਤੂੰ ਕਰ।
ਟੁੱਟ ਗਈ ਜੇ ਫੇਰ?
ਉਹ ਤਾਂ ਹੁਣ ਸਰਦਾਰਾ ਬੰਦਿਆਂ ਦੀ ਗਾਰੰਟੀ ਨਹੀਂ ਹੈਗੀ, ਇਹ ਤਾਂ ਫੇਰ ਵੀ ਮੂਹਰੀ ਹੈ।
ਇਹ ਪਾ
ਪਰ ਇੰਨੀ ਕੁ ਮੈਂ ਗਾਰੰਟੀ ਦਿੰਨੀ ਆ ਵੀ ਇਹ ਪੂਰੀ ਵਧੀਆ ਰੇਸ਼ਮੀ ਹੈ, ਇਹਦੇ ਵਿੱਚ ਪਾਇਆ ਹੋਇਆ ਜਿਹੜਾ ਰੱਸਾ ਪਾਇਆ ਹੋਇਆ ਨਾ, ਇਹ ਰੇਸ਼ਮੀ ਹੈ।
ਕੰਮੋਂ ਆ ਤੂੰ?
ਨਹੀਂ ਨਹੀਂ, ਮੈਂ ਤਾਂ ਰਾਣੋ ਆ।
ਰਾਣੋ ਨਹੀਂ, ਕੰਮੋਂ ਆ।
ਨਹੀਂ ਨਹੀਂ ਸਰਦਾਰਾ, ਉਹ ਕੋਈ ਹੋਰ ਦੇ ਗਈ ਹੋਣੀ ਤੈਨੂੰ ਕੋਈ ਮੂਹਰੀ।
ਉਹ ਤੂੰ ਹੀ ਦੇ ਕੇ ਗਈ ਆ, ਆਹੀ ਝੋਲਾ ਸੀ ਉਹਦੇ ਕੋਲੇ।
ਸਰਦਾਰ ਤਾਂ ਮੈਨੂੰ ਲੱਗਦਾ ਫ੍ਰੀ ਚ ਲੈਣ ਨੂੰ ਫਿਰਦਾ, ਨਹੀਂ ਮੰਨਦੀ ਆ। ਨਹੀਂ, ਮੈਂ ਰਾਣੋ ਆ ਸਰਦਾਰਾ।
ਨਾ ਨਾ, ਮੰਨਣਾ ਤਾਂ ਪਊਗਾ ਤੈਨੂੰ, ਬਣਾ ਤਾਂ ਮੈਂ ਵੱਡੇ ਵੱਡੇ ਲੈਣਾ।
ਚੱਲ ਕੋਈ ਨਾ ਸਰਦਾਰਾ, ਜੇ ਉਹ ਮੂਹਰੀ ਟੁੱਟ ਵੀ ਗਈ, ਹੈਂ, ਪਸ਼ੂਆਂ ਦੇ ਹੁਣ ਪਾਵਾਂਗੇ ਤਾਂ ਟੁੱਟਣਗੀਆਂ, ਜੇ ਤੂੰ ਲੈ ਕੇ ਰੱਖ ਲੈਂਦਾ ਫਿਰ ਕਿੱਥੋਂ ਟੁੱਟਦੀ? ਜੇ ਹੁਣ ਉਹ ਟੁੱਟ ਗਈ ਤਾਂ ਫੇਰ ਹੀ ਲਏਂਗਾ ਹੋਰ ਤੂੰ?
ਮੈਂ ਤੈਨੂੰ ਦਿਖਾਉਣਾ ਲਿਆ ਕੇ, ਖੜ ਜਾ।
ਜੇ ਹੁਣ ਉਹ ਤੇਰੇ ਕੋਲ ਪਈ ਹੁੰਦੀ ਤਾਂ ਤੇਰੇ ਕੋਲ ਕਿੱਥੋਂ ਮੂਹਰੀ ਲੈਂਦਾ ਦੁਬਾਰੇ?
ਦਿਖਾਉਣਾ ਲਿਆ ਕੇ ਤੈਨੂੰ।
ਆਹ ਤੁਹਾਡੀਆਂ ਗਾਈਆਂ ਕੀ ਹੋ ਜਾਂਦਾ, ਡਿੱਗ ਜਾਂਦੀਆਂ ਨੇ।
ਇਹ ਗਾਈਆਂ ਵੀ ਤੇਰੇ ਵਰਗੀਆਂ ਨਹੀਂ ਆ।
ਕੋਈ ਨਾ ਸਰਦਾਰਾ, ਚੱਲ ਕੀ ਦੇਖਣਾ ਹੁਣ, ਟੁੱਟ ਗਈ ਟੁਟਾ ਗਈ। ਇਹਨੂੰ ਵੀ ਆਈਂ ਮੈਂ ਫ੍ਰੀ ਚ ਲੈ ਲਾਂ।
ਟੁੱਟੀ ਟੁਕਾ ਗਈ।
ਇਹ ਜਿਹੜੇ ਪਿੰਡਾਂ ਵਾਲੇ ਸਰਦਾਰ ਹੁੰਦੇ ਨੇ, ਆਈਂ ਹੁੰਦੇ ਨੇ ਵੀ ਪਹਿਲਾਂ ਵਾਲੀ ਮੂਹਰੀ ਟੁੱਟ ਗਈ, ਜੇ ਪਾਵਾਂਗੇ ਤਾਂ ਪਸ਼ੂਆਂ ਦੇ ਟੁੱਟਣਗੀਆਂ। ਹੁਣ ਇਹਨੂੰ ਐਂ ਵੀ ਆਹ ਮੂਹਰੀ ਮੈਂ ਹੀ ਰੱਖ ਲਾਂ। ਅਸੀਂ ਵੀ ਸਾਰਾ ਦਿਨ ਮਿਹਨਤ ਕਰਦੇ, ਤੁਰਦੇ ਫਿਰਦੇ ਆ ਗਲੀਆਂ 'ਚ।
ਚੱਲ 50 ਰੁਪਏ ਹੋਰ ਘਟਾ ਦਾਂਗੇ, ਸਰਦਾਰ ਨੂੰ ਕਹਿ ਦਾਂਗੇ ਲੈ ਲੈ ਹੋਰ।
ਆਹ ਦੇਖ ਲਾ। ਇੱਕ ਤਾਂ ਗੋਡੇ ਨੀ ਕੰਮ ਕਰਦੇ।
ਸਰਦਾਰਾ, ਇਹ ਮੂਹਰੀ ਦਾ ਕੀ ਹਾਲ ਕਰਤਾ ਹੈ ਤੈਂ?
ਮੂਹਰੀ ਦਾ ਹਾਲ ਤਾਂ ਫਿਰ ਹੁਣ ਤੈਨੂੰ ਪਤਾ ਮੈਂ ਐਂ ਹੀ ਕਰਦਾ, ਜਿਹੜੀ ਦਾ ਮੂਹਰੀ ਦਾ ਹਾਲ ਕਰਦਾ।
ਚੱਲ ਕੋਈ ਨੀ ਸਰਦਾਰਾ, ਮੇਰੀ ਗੱਲ ਸੁਣ ਲੈ, ਇੱਕ ਆਹ ਰੰਗ ਆ ਤੇ ਇੱਕ ਆਹ ਰੰਗ ਆ, ਕੋਈ ਮਰਜ਼ੀ ਰੰਗ ਲੈ ਲੈ ਇਹਨਾਂ ਚੋਂ।
ਹੁਣ ਤੂੰ ਆਹ ਮੂਹਰੀ ਦੇਖ ਲੈ, ਇਹ ਸਿਆਣ ਲਾ, ਉਹੀ ਆ ਮੂਹਰੀ ਇਹ।
ਹਾਂ, ਉਹੀ ਹੈ ਸਰਦਾਰਾ, ਮੈਂ ਮੰਨਦੀ ਹਾਂ ਵੀ ਉਹੀ ਹੈ।
ਕੀ ਹਾਲ ਕਰਤਾ ਇਹਦਾ?
ਕੋਈ ਨਾ, ਜੇ ਹੁਣ ਪਸ਼ੂਆਂ ਦੇ ਪਾਵਾਂਗੇ ਤਾਂ ਸਰਦਾਰਾ ਟੁੱਟਣਗੀਆਂ ਵੀ, ਜੇ ਨਾ ਟੁੱਟਦੇ ਤਾਂ ਤੂੰ ਮੈਥੋਂ ਕਿੱਥੇ ਲੈਂਦਾ ਦੁਬਾਰੇ?
ਇਹਦਾ ਧਾਗਾ ਧਾਗਾ ਕਰਤਾ।
ਚੱਲ ਕੋਈ ਨਾ ਸਰਦਾਰਾ, ਰੱਖ ਦੇ ਇਹਨੂੰ ਪਰਾਂ।
ਤੈਨੂੰ ਉੱਦੇ ਮੈਂ ਕਿਹਾ ਕਿ ਮਾੜੀ ਮੂਹਰੀ ਮੇਰੇ ਕੰਮ ਨਹੀਂ ਕਰਦੀ।
ਚੱਲ ਕੋਈ ਨਾ ਸਰਦਾਰਾ, ਆ ਵਧੀਆ ਲੈ ਲਾ।
ਤਾਕੜੀ ਮੂਹਰੀ ਕੱਟਦੀ ਆ ਮੇਰੇ ਕੋਲੇ।
ਕੋਈ ਨਾ, ਮੈਂ ਕਿਹਾ ਤਾਕੜੀ ਲੈ ਲਾ ਫਿਰ। ਇਹ 600 ਦੀਆਂ ਦੋ ਨੇ, ਦੋ ਲੈਣੀਆਂ ਦੋ ਲੈ ਲਾ।
ਹੁਣ ਇਹ ਕੱਟ ਜਾਏਗੀ। ਹੁਣ ਕੱਟ ਜਾਏਗੀ?
ਕੱਟ ਜੂ, ਮੈਂ ਕਿਹਾ ਜਮਾਂ ਫੁੱਲ ਗਾਰੰਟੀ ਇਹਦੀ।
ਦੇਖ ਲਾ, ਜੇ ਦੁਬਾਰੇ ਫੇਰ ਵੀ ਕੱਟ ਜਾਏਗੀ ਜੇ।
ਨਾ ਨਾ ਸਰਦਾਰਾ, ਪੂਰੀ ਫੁੱਲ ਗਾਰੰਟੀ ਹੈ। ਜੇ ਹੁਣ ਬਾਹਲੀ ਧੱਕੇਸ਼ਾਹੀ ਕਰੇਗਾ ਫਿਰ ਟੁੱਟੂਗੀ ਇਹ।
ਧੱਕੇਸ਼ਾਹੀ ਤਾਂ ਨਹੀਂ ਕਰਦਾ, ਪਿਆਰ ਨਾਲ ਪਾਉਂਗਾ ਉਹਨਾਂ ਦਾ ਮੈਂ।
ਹਾਂ ਬਸ ਫੇਰ ਨਹੀਂ ਟੁੱਟਦੀ ਇਹ।
ਆਇਆ ਵੀ ਤੂੰ ਦੇਖ ਲੈ ਹੁਣ ਆਪਦਾ ਮਣੀ ਮੰਨ ਲਾ, ਜੇ ਕੱਟ ਜਾਏਗੀ ਤਾਂ।
ਸਰਦਾਰਾ, ਮੂਹਰੀ ਨੇ ਕੱਟਣਾ, ਹੁਣ ਮੈਂ ਤਾਂ ਇੱਥੇ ਰਹਿਣ ਨਹੀਂ ਲੱਗੀ।
ਹੈਂ?
ਮੈਂ ਤਾਂ ਪੈਸੇ ਫੜਾ, ਮੈਂ ਜਾਵਾਂ।
ਦੇਖ ਲਾ, ਮੈਂ ਤਾਂ ਵੱਡੀਆਂ ਵੱਡੀਆਂ ਮੂਹਰੀਆਂ ਵੀ ਭੈਣ ਚੋਦ ਦੀਆਂ ਪਾ ਪਾ ਦੇਖੀਆਂ, ਸੰਗਲ ਵੀ ਪਾ ਕੇ, ਉਹ ਵੀ ਸੰਗਲ ਵੀ ਕੱਟ ਤੋੜ ਦੇਣਾ।
ਤੂੰ ਤੋੜ ਦਿੰਦਾ ਸਰਦਾਰਾ, ਤੇਰੇ ਤਾਂ ਨਹੀਂ ਪਾਉਂਦੇ।
ਤੋੜ ਦਿੰਦੀ ਆ।
ਤੇਰੇ ਤਾਂ ਨਹੀਂ ਗਲ ਚ ਪਾਉਂਦੇ, ਗਾਈਆਂ ਤੋੜ ਦਿੰਦੀਆਂ ਹੋਣੀਆਂ।
ਗਾਈਆਂ।
ਪੁੱਠੇ ਹੀ ਚੱਲੀ ਜਾਂਦਾ, ਮੈਨੂੰ ਪਤਾ ਹੀ ਇੱਥੇ ਤੂੰ ਬੋਲੀ ਜਾਂਦਾ।
ਆਹ ਮੂਹਰੀ ਤਾਂ ਮੈਨੂੰ ਵਧੀਆ ਲੱਗਦੀ ਹੈਗੀ, ਨਹੀਂ ਸੁਨਹਿਰੀ ਆ ਇਹ।
ਹਾਂ, ਇਹ ਸੁਨਹਿਰੀ ਮੂਹਰੀ।
ਇਹ ਮੈਨੂੰ ਐਂ ਲੱਗਦਾ ਵੀ ਇਹ ਕੱਟ ਜੂਗੀ ਮੂਹਰੀ।
ਹਾਂ, ਇਹ ਕੱਟ ਜੂਗੀ ਸਰਦਾਰਾ, ਇੱਕ ਲੈਣੀ ਇੱਕ ਦੋ ਲੈਣੀ, ਉਹ ਦੇਖ ਲੈ।
ਲੈਣੀਆਂ ਤਾਂ ਦੋ ਲੈਣੀਆਂ ਨਾ।
ਕੋਈ ਨਾ ਸਰਦਾਰਾ, ਲੈ ਲੈ। 600 ਰੁਪਏ ਦੋਨਾਂ ਦਾ।
ਹੈਂ?
ਬੋਹਣੀ ਦਾ ਟਾਈਮ ਆ, ਨਾ ਮੈਂ ਵੱਧ ਮੰਗਾਂ, ਨਾ ਮੈਂ ਘੱਟ ਮੰਗਾਂ।
ਉਹ ਫਿਰ ਇਹਦਾ ਦੱਸ ਦੇ ਹੁਣ ਇਹਦਾ ਕੀ ਹਾਲ
ਇਹਦਾ ਸਰਦਾਰਾ ਹੁਣ ਕੁਛ ਨਹੀਂ ਹੋ ਸਕਦਾ। ਚੱਲ ਜਿੰਨਾ ਕੁ ਚਿਰ ਤੂੰ ਪਾਈ ਆ ਠੀਕ ਹੈ, ਜੇ ਹੁਣ ਨਵੀਂ ਹੁੰਦੀ ਤਾਂ ਮੈਂ ਵਾਪਸ ਵੀ ਲੈ ਜਾਂਦੀ।
ਹੁਣ ਤਾਂ ਇਹ ਕੰਮ ਦੀ ਨਹੀਂ ਰਹੀ।
ਕੋਈ ਨਾ, ਫਿਰ ਹੁਣ ਤੂੰ ਆਹ ਲੈ ਲੈ, ਦੋ ਮੂਹਰੀਆਂ ਲੈ ਲੈ। ਹੋਰ ਲੈਣੀਆਂ ਨੇ ਹੋਰ ਲੈ ਲੈ, ਵਾਧੂ ਪਈਆਂ ਨੇ ਮੂਹਰੀਆਂ।
ਮੂਹਰੀਆਂ ਤਾਂ ਹੋਰ ਮਦਰੀ ਬਾਹਲੀ ਲੰਮੀ ਨਾ ਹੋਵੇ, ਮਦਰੀ ਜਿਹੀ ਹੋਵੇ, ਘੱਟ ਕੱਦ।
ਨਾ ਨਾ, ਵਧੀਆ ਨੇ ਬਾਬਾ ਮੂਹਰੀਆਂ ਇਹ ਪਾ।
ਰੱਸਾ ਬਾਹਲਾ ਲੰਮਾ ਤਾਂ ਨਹੀਂ?
ਤੂੰ ਇਹ ਪਾ ਕੇ ਦੇਖ, ਜੇ ਤੇਰੀ ਇਹ ਮੂਹਰੀ ਨਾ ਕੱਟੀ, ਫੇਰ ਮੈਂ ਕੋਈ ਹੋਰ ਤੈਨੂੰ ਵਧੀਆ ਮੂਹਰੀ ਲਿਆ ਕੇ ਦਊਂਗੀ।
ਓਏ ਰੱਸਾ ਬਾਹਲਾ ਲੰਮਾ ਤਾਂ ਨਹੀਂ ਚਾਹੀਦਾ ਇਹਨੂੰ?
ਨਾ ਨਾ, ਸੂਤ ਹੈ ਇਹ, ਓਨਾ ਨਹੀਂ ਲੰਮਾ ਹੈਗਾ।
ਬਾਹਲਾ ਲੰਮਾ ਰੱਸਾ ਆਹ ਇੱਕ।
ਨਹੀਂ ਨਹੀਂ, ਸੂਤ ਹੈ, ਸੂਤ ਹੈ ਇਹ ਤਾਂ। ਕਿੰਨਾ ਕੁ ਲੰਮਾ ਦੇਖ, ਦੇਖ। ਨਹੀਂ, ਸੂਤ ਹੈ।
ਇਧਰੋਂ ਗਲ ਚੋਂ ਕਹਿਣਾ ਮੈਂ, ਆਹ ਫੜ, ਇੱਥੋਂ ਫੜ, ਇੱਥੋਂ ਫੜ ਫੌਰੀ ਇੱਥੋਂ।
ਇੱਕ ਮਿੰਟ ਬਾਬਾ।
ਇੱਥੋਂ ਫੜ। ਓਏ ਇੱਥੋਂ ਫੜ, ਥੱਲੋਂ ਗੱਠ ਫੜ। ਛੱਡ ਦੇ।
ਬਹੁਤ ਇੰਨਾ ਲੰਬਾ ਤਾਂ।
ਹਾਂ ਹਾਂ, ਬਹੁਤ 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 ਆਈ ਪਊ ਇਹ।
ਇੰਨਾ ਲੰਬਾ ਬਹੁਤ ਆਇਆ, ਦੇਖ ਰੱਸਾ ਦਾ ਇਹ।
ਇਹ ਕਿਵੇਂ ਕਰ ਲਿਆ ਬਾਬਾ ਤੈਂ? ਕਿਵੇਂ ਪਊ ਇਹ ਮੈਨੂੰ ਮੇਰੇ ਹਿਸਾਬ।
ਭਾਈ ਆਪੇ ਉੱਥੇ ਜਾ ਕੇ ਪਊ ਜਿੱਥੇ ਪਾਉਣਾਗਾ।
ਖੜ ਜਾ, ਖੜ ਜਾ ਬਾਬਾ, ਆ ਕਿਵੇਂ ਆ, ਖੜ ਜਾ।
ਓਏ ਆਹ ਐ ਪਊਗੀ।
ਬਾਬਾ ਤਾਂ ਮੈਨੂੰ ਵੀ ਹਾਂ, ਐ ਪਊਗੀ ਇਹ, ਐ ਕਰਕੇ ਹਨਾ।
ਐ ਪਊਗੀ ਇਹ। ਹਾਂ, ਆਹ ਫਿਰ ਕਾਹਦੇ ਵਾਸਤੇ ਰਹੇਗੀ?
ਇਹ ਬਾਬਾ ਤੂੰ ਦੇਖ ਲੈ ਹੁਣ, ਮੈਨੂੰ ਨੀ ਸੂਤ ਆਉਂਦਾ।
ਇਹ ਬਣਾਈ ਸੌਰੀਏ ਕਿਵੇਂ ਆ?
ਇਹ ਬਾਬਾ ਇੱਥੋਂ ਐ ਪਊਗੀ।
ਆਹ ਤਾਂ ਇਹਦੇ ਵਿੱਚ ਆ ਗਈ ਐ।
ਹਾਂ।
ਆਹ ਫਿਰ ਕਾਹਦੇ ਵਾਸਤੇ ਆ ਗਈ?
ਇਹ ਬਾਬਾ ਤੂੰ ਸਿਆਣਾ ਬਿਆਣਾ, ਤੈਨੂੰ ਵੀ ਨੀ ਪਤਾ ਹੈਗਾ, ਮੈਨੂੰ ਤਾਂ ਜਵਾਕੜੀ ਆਂ, ਮੈਨੂੰ ਤਾਂ ਉਲਝਾ ਕੇ ਰੱਖਤਾ ਤੈਂ। ਆਈਂ ਪਊਗੀ ਬਾਬਾ, ਆਈਂ ਪਊ ਮੈਨੂੰ ਲੱਗਦਾ।
ਹੁਣ ਦੇਖ ਕੇ ਆਉਣ ਦੇ ਸੌਰੀਏ ਪਹਿਲਾਂ ਕਿਵੇਂ ਪਾਈ ਹੋਈ ਆ।
ਇਹ ਬਾਬਾ ਮੇਰੀ ਗੱਲ ਸੁਣ, ਆਈਂ ਆਊਗੀ, ਉਰੇ ਆ, ਮੇਰੇ ਗੱਲ ਸੁਣ। ਮੇਰੀ ਗੱਲ ਸੁਣ ਬਾਬਾ। ਇਹ ਜਿਹੜੀ ਆ ਫੜ, ਆ ਪਾ ਪਹਿਲਾਂ, ਕਿਵੇਂ ਪਾਏਂਗਾ ਇਹ? ਖੜ ਜਾ, ਇਹ ਆ ਇਹਦੇ ਵਿੱਚ ਪਾ, ਇਹਦੇ ਵਿੱਚ ਪਾ ਬਾਬਾ, ਕਿੱਧਰ ਫਸਾਈ ਜਾਨਾ?
ਉਹ ਭਾਈ ਹੁਣ ਤੈਨੂੰ ਹਿਸਾਬ ਆ, ਮੈਨੂੰ ਤਾਂ ਪਤਾ ਨਹੀਂ।
ਇਹਦੇ ਵਿੱਚ ਪਾ।
ਹਾਂ, ਇਹਦੇ ਨਾਲ ਬੰਨ੍ਹੀ ਜਾਊਗੀ ਐ।
ਪਤਾ ਨਹੀਂ ਬਾਬਾ ਮੈਨੂੰ ਤਾਂ ਕਿਵੇਂ ਬੰਨ੍ਹੀ ਜਾਊਗੀ। ਤੂੰ ਉਰੇ ਲੈ ਲੈ, ਤੂੰ ਪਹਿਲਾਂ ਮੈਨੂੰ ਪੈਸੇ ਦੇ, ਮੈਂ ਜਾਵਾਂ।
ਹੋਰ ਦੱਸ ਫਿਰ, ਕੋਈ ਚਾਹ ਪਾਣੀ ਦੀ ਸੇਵਾ?
ਨਾ ਚਾਹ ਪਾਣੀ ਬਾਬਾ ਧੰਨਵਾਦ, ਤੇ ਤੂੰ ਮੈਨੂੰ ਪੈਸੇ ਦੇ, ਕਿੰਨੀਆਂ ਮੂਰੀਆਂ ਲੈਣੀਆਂ ਨੇ ਦੱਸ ਪਹਿਲਾਂ।
ਮੂਰੀਆਂ ਤਾਂ ਮੈਂ ਲੈ ਲੂੰਗਾ ਤਿੰਨੇ।
ਚੱਲ ਆ ਫੜਾ ਦੇ ਬਾਬਾ, ਖੁੱਲੀ ਹੋਈ।
ਖੁੱਲੀ ਹੋਈ ਨਹੀਂ ਆ, ਮੈਂ ਤਾਂ ਬੰਦ ਹੀ ਲਊਂਗਾ।
ਨਾ ਕੋਈ ਨਾ, ਤੂੰ ਆ ਲੈ ਲੈ ਫਿਰ ਬੰਦ।
ਕਿੰਨੇ ਪੈਸੇ ਦੇਵਾਂ ਇਹਨਾਂ ਦੇ?
300 ਰੁਪਇਆ ਆ, 600 ਰੁਪਇਆ ਬਾਬਾ ਦੋਨਾਂ ਦਾ।
ਚਾਹ ਪਾਣੀ।
ਨਾ ਨਾ, 600 ਨਹੀਂ ਹੈਗਾ, 900 ਰੁਪਇਆ ਹੋ ਗਿਆ।
300 ਦੀ ਇੱਕ ਮੂਰੀ?
ਹਾਂ ਬਾਬਾ।
ਐਂ ਕਰਦੀਆਂ ਕੀ ਖੰਡ।
ਨਹੀਂ ਬਾਬਾ, ਸਾਨੂੰ ਨਹੀਂ ਪੜਤਾ ਨਹੀਂ ਪੈਂਦਾ। ਦੇ ਬਾਬਾ ਪੈਸੇ, ਮੈਂ ਜਾਵਾਂ।
ਪੈਸੇ ਤਾਂ ਬਾਹਲੇ ਆ ਭਾਈ।
ਬਾਬਾ 900 ਰੁਪਇਆ ਵੀ ਬਾਹਲਾ ਹੈ, 500-500 ਦੀਆਂ ਮੂਰੀਆਂ ਦੇਈ ਜਾਂਦੇ ਨੇ।
ਉਦੋਂ ਤਾਂ ਤੂੰ ਮੈਨੂੰ 100-100 ਦੇ ਗਈ ਸੀ ਮੂਰੀ ਉਹ। ਉਹ ਤਾਂ 100-100 ਦੀ ਮੂਰੀ ਦੇ ਕੇ ਗਈ ਸੀ ਤੂੰ ਮੈਨੂੰ ਭਾਈ।
ਬਾਬਾ ਉਹ 100 ਦੀ ਨਹੀਂ ਦਿੱਤੀ ਸੀ, ਉਹ 200 ਦੀ ਦਿੱਤੀ ਸੀ ਮੂਰੀ।
200 ਦੀ, ਫਿਰ 200 ਦੀ ਵੀ ਮਹਿੰਗੀ ਆ ਇਹ ਭਾਈ, 200 ਦੀ ਤੈਨੂੰ ਕੌਣ ਦੇ ਬਾਹਲੇ।
ਮੇਰੀ ਗੱਲ ਸੁਣ ਬਾਬਾ, ਪਹਿਲਾਂ ਵਾਲੀ ਮੂਰੀ ਸੀਗੀ 200 ਦੀ, ਇਹ ਮੂਰੀ ਹੈ 300 ਦੀ। ਜਿਹੜੀ 200 ਦੀ ਮੂਰੀ ਸੀ ਉਹ ਦੇਖ ਲੈ ਹਾਲ ਕੀ ਹੋ ਗਿਆ ਉਹਦਾ। ਇਹ ਮਹਿੰਗੀ ਤਾਂ ਗਈ, ਇਹ ਵਧੀਆ ਮੂਰੀ ਹੈ।
ਇਹ ਕੀ ਕਰਦਾ ਬਾਬਾ?
ਉਹ ਲਓ ਭੂੰਡ ਜਿਹਾ ਬੈਠਾ ਜੀ ਭਾਈ, ਆਹ ਭੂੰਡ ਜਿਹਾ ਬੈਠਾ ਹੈਗਾ।
ਕੋਈ ਨਾ ਕੋਈ ਨਾ, ਮੈਂ ਆਪੇ ਉਹ ਕਰ ਲਾਂਗੀ। ਤੂੰ ਆ ਦੱਸ ਦੇ, ਲੈਣੀ ਹੈ ਕਿ ਨਹੀਂ ਲੈਣੀ?
ਤੇ ਅੱਜ ਫਿਰ ਰਹਾਂਗੀ ਕਿੱਥੇ ਰਾਤ ਨੂੰ?
ਅਸੀਂ ਤਾਂ ਮੰਡੀ 'ਚ ਰਹਾਂਗੇ ਬਾਬਾ, ਦਾਣਾ ਮੰਡੀ, ਦਾਣਾ ਮੰਡੀ 'ਚ।
ਕਿੱਥੇ? ਅੱਛਾ, ਤੇ ਜਵਾਕ ਕਿਵੇਂ ਨੇ ਹੁਣ ਤੇਰੇ?
ਹਾਂ। ਜਵਾਕ ਤਾਂ ਬਾਬਾ ਠੀਕ ਨੇ, ਤੂੰ ਮੂਹਰੀ ਲੈਣੀ ਆ ਤਾਂ ਦੱਸ ਮੈਨੂੰ, ਮੈਂ ਜਾਵਾਂ ਅੱਗੇ। ਛੋਟੇ ਛੋਟੇ ਦਿਨ ਨੇ ਹੁਣ ਤਾਂ ਉਹੀ ਕਵੇਲਾ ਹੋ ਜਾਂਦਾ।
ਨਹੀਂ, ਉਦੋਂ ਕਹਿੰਦੀ ਸੀ ਮੈਨੂੰ, ਕਹਿੰਦੀ ਸੀ ਘਰ ਵਾਲੇ ਨਾਲ ਰੌਲਾ ਜਿਹਾ ਚੱਲਦਾ,
ਉਹ ਤਾਂ ਬਾਬਾ ਤਲਾਕ ਹੋ ਗਿਆ ਕਿੱਦੇ ਦਾ, ਤਲਾਕ ਹੋ ਗਿਆ।
ਤਲਾਕ ਹੋ ਗਿਆ ਫਿਰ ਹੁਣ ਕਿਤੇ ਹੋਰ ਵਿਆਹ ਕਰਾਉਣ ਨੂੰ।
ਬਾਬਾ ਮੇਰੀ ਗੱਲ ਸੁਣ, ਮੈਂ ਤਾਂ ਇੱਕ ਵਾਰੀ ਕਰਾ ਕੇ ਪਛਤਾਈ ਜਾਂਦੀ ਹਾਂ, ਮੈਂ ਨਹੀਂ ਹੁਣ ਦੁਬਾਰੇ ਝੰਜਣਾ 'ਚ ਪੈਣਾ ਵਿਆਹ ਦੇ, ਆਪਦਾ ਕਰਾਂਗੇ ਤੇ ਕਮਾਵਾਂਗੇ ਤੇ ਖਾਵਾਂਗੇ।
ਹੈਂ,
ਹੁਣ ਨੀ ਪੰਗੇ ਲੈਣੇ ਮੈਂ ਵਿਆਹ ਵੂਹ ਦੇ।
ਬਾਬੇ ਬਾਰੇ ਕੀ ਸਲਾਹ?
ਨਹੀਂ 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 ਬਾਬਾ, ਕੋਈ ਸਲਾਹ ਨਹੀਂ, ਕੋਈ ਸਲਾਹ ਨਹੀਂ।
ਹੈਂ, ਐਂ ਕਰਦੀ ਆਂਗੀ।
ਨਾ ਨਾ, ਤੂੰ ਮੂਹਰੇ ਲੈਣੀ ਕਿ ਨਹੀਂ ਲੈਣੀ?
ਉਦੋਂ ਲਾਰਾ ਲਾ ਗਈ ਮੈਨੂੰ, ਕਹਿੰਦੀ ਮੈਂ ਉਹ ਕਰੂੰਗੀ, ਐਂ ਕਰੂੰਗੀ, ਫਲਾਨਾ ਕਰੂੰਗੀ।
ਤੂੰ ਬਾਬਾ ਮੈਨੂੰ ਐਂ ਦੱਸ ਦੇ, ਮੂਹਰੀਆਂ ਲੈਣੀਆਂ ਨੇ ਕਿ ਨਹੀਂ ਲੈਣੀਆਂ?
ਨਾਲੇ 5000 ਰੁਪਇਆ ਲੈ ਗਈ ਉਹ ਤੂੰ ਮੈਥੋਂ।
ਕੋਈ ਨਾ ਬਾਬਾ, ਜਿਹੜੀਆਂ ਉਦੋਂ ਹੋ ਗਈਆਂ ਹਵਾ ਗਈਆਂ, ਤੂੰ ਹੁਣ ਦੱਸ ਮੈਨੂੰ ਕੀ ਮੈਂ ਕਰਨਾ।
ਹੁਣ ਤੂੰ 5000 ਰੁਪਇਆ ਹੋਰ ਲੈ ਜਾ ਅੱਜ।
ਨਾ ਨਾ ਨਾ, ਹੁਣ ਨੀ ਮੈਂ ਪੈਸੇ ਪੂਸੇ ਦੇ ਤੇ ਮੈਂ ਬਹੁਤ, ਅੱਜ ਕੱਲ੍ਹ ਨਾ ਠੱਗੀ ਦਾ ਜਾਲ ਬੜਾ ਚੱਲਿਆ ਪਿਆ, ਕਹਿੰਦਾ ਕੁਛ ਹੋਰ ਆ ਤੇ ਅਗਲਾ ਕਮਾਉਂਦਾ ਕੁਛ ਹੋਰ ਆ।
ਤੂੰ ਐਂ ਕਰੀਂ ਫਿਰ, ਕੱਲ੍ਹ ਨੂੰ ਆ ਜੀ, ਮਾੜਾ ਮੋਟਾ ਗੋਹਾ ਗੋਹਾ ਜਿਹਾ ਲੋਟ ਕਰ ਜੀ।
ਕੋਈ ਨਾ ਕੋਈ ਨਾ ਬਾਬਾ, ਕੱਲ ਨੂੰ ਦੇਖਾਂਗੇ। ਤੂੰ ਆਹ ਦੱਸ ਮੈਨੂੰ, ਲੈ ਲੈ ਮੂਹਰੀਆਂ ਜੇ ਲੈਣੀਆਂ।
ਇਹ ਤਾਂ ਮੈਂ ਲੈ ਲੂੰਗਾ, ਰੁਪਈਏ ਦੇ ਦੂੰਗਾ।
ਚੱਲ ਰੁਪਈਏ ਦੇ ਬਾਬਾ, ਲੈ ਦੇ ਰੁਪਈਏ।
ਫਿਰ ਮੈਨੂੰ ਐਂ ਲੱਗਦਾ ਕਿੰਨਾ ਚਿਰ ਹੋ ਗਿਆ ਤਲਾਕ ਹੋਏ ਨੂੰ?
ਤਲਾਕ ਹੋ ਜਾਂਦਾ ਬਾਬਾ, ਸਾਲ ਭਰ ਹੋ ਗਿਆ।
ਸਾਲ ਭਰ ਹੋ ਗਿਆ, ਤਾਂ ਹੀ ਦਾ ਰੰਗ ਜਿਹਾ ਕੱਢਿਆ ਹੀ ਹੋਣਾ ਨਾ।
ਉਹ ਤਾਂ ਬਾਬਾ ਹੁਣ ਜਦੋਂ ਸੁਖੀ ਹੋ ਜਾ ਬੰਦਾ, ਕਲੇਸ਼ ਦੇ ਵਿੱਚੋਂ ਨਿਕਲ ਕੇ ਮਾੜਾ ਮੋਟਾ ਫਰਕ ਪੈਂਦਾ ਹੀ ਆ ਨਾ।
ਹੈਂ,
ਜਾਂ ਮੈਨੂੰ ਪੈਸੇ ਲਿਆ ਦੇ ਬਾਬਾ।
ਹੁਣ ਫਿਰ ਬਾਬੇ ਕੋਲੇ ਕਦੋਂ ਆਵੇਂਗੀ?
ਨਹੀਂ ਬਾਬਾ ਬਸ ਹੁਣ ਮੈਂ ਤਾਂ ਇਹ ਨੀ ਪਤਾ ਅੱਜ ਫੇਰੀ ਪਾ ਕੇ ਕੱਲ ਨੂੰ ਅਸੀਂ ਚਕੇਰੀਆਂ ਜਾਈਏ, ਚਕੇਰੀਆਂ ਤੋਂ ਉਧਰ ਆਪਣਾ ਲੱਲੂਆਣਾ, ਮਾਨਸਾ ਤੇ ਇੱਧਰ ਬਾਜੇਖਾਨਾ ਤੇ ਇੱਧਰ ਐਂ ਲੰਘ ਜਾਈਏ ਰਾਹਪੁਰ ਕੰਨੀ ਨੂੰ।
ਉਹ ਫਿਰ ਕੱਲ੍ਹ ਨੂੰ ਆ ਜੀ ਕੇਰਾਂ ਮਾੜਾ ਜਿਹਾ।
ਕੋਈ ਨਾ ਬਾਬਾ ਦੇਖਾਂਗੇ, ਦੇਖਾਂਗੇ ਕੋਈ ਨਾ।
ਹੈਂ, ਬੁੱਲ ਵੀ ਲਾਲ ਲਾਲ ਹੋ ਰਹੇ ਨੇ ਹੁਣ ਤਾਂ,
ਚੱਲ ਕੋਈ ਨਾ, ਤੂੰ ਆ ਮੈਨੂੰ ਬਾਬਾ ਪੈਸੇ ਦੇ, ਮੈਂ ਜਾਵਾਂ, ਮੈਨੂੰ ਲੇਟ ਨਾ ਕਰਾਈ। ਚੱਲ
ਬੜੀਆਂ ਜ਼ੁਲਫਾਂ ਛੜਾਈਆਂ,
ਬਾਬਾ ਪੈਸੇ ਦੇ ਦੇ ਮੈਨੂੰ, ਜਾਣ ਦੇ ਮੈਨੂੰ, ਦੋ ਘਰ ਮੰਗ ਲੈਣ ਦੇ, ਹੋਰ ਵੇਚ ਲੈਣ ਦੇ ਦੋ ਮੂਰੀਆਂ ਜੇ ਵੇਚਣ ਦੇਣੀਆਂ ਨੇ ਤਾਂ।
ਖਾਸਾ ਮਾਲ ਆ, ਮਾਲ ਮਾਲ ਖਾਸਾ ਲਈ ਫਿਰਦੀਆਂ ਨਾਲ,
ਆ ਚੱਕ ਬਾਬਾ, ਮੈਨੂੰ ਪੈਸੇ ਦੇ ਤੂੰ।
ਆਹ ਸਮਾਨ ਦਾ ਖਾਸਾ ਲਈ ਫਿਰਦੀਆਂ ਨਾਲ।
ਇਹ ਵੇਚਣ ਵਾਸਤੇ ਆ ਬਾਬਾ, ਵੇਚਣ ਵਾਸਤੇ।
ਹੈਂ, ਵੇਚਣ ਵਾਸਤੇ ਪੈਸੇ ਦੇ ਮੈਂ ਹੁਣ ਤੈਨੂੰ
ਹਾਂ ਪੈਸੇ ਦੇ।
ਪੈਸੇ ਭਾਈ ਕੱਲ੍ਹ ਨੂੰ ਲਈ ਜੀ।
ਨਹੀਂ ਨਹੀਂ ਬਾਬਾ, ਮੈਂ ਨਹੀਂ ਦਾਰ ਕਰਦੀ ਹੁਣ, ਮੈਂ ਤਾਂ ਆਪ ਇਹ ਨਹੀਂ ਪਤਾ ਕਿਹੜੇ ਪਿੰਡ ਜਾਵਾਂਗੇ।
ਉਹ ਕੱਲ੍ਹ ਨੂੰ ਲਈ ਸੌਰੀਏ, ਮੈਂ ਕਿਹੜਾ ਭੱਜਦਾ ਕਿਸੇ ਪਾਸੇ।
ਨਹੀਂ ਬਾਬਾ ਹੁਣ ਤਾਂ ਤੂੰ ਇੱਕ ਲੈ ਲੈ ਫਿਰ, ਜੇ ਬਾਹਲੇ ਨਹੀਂ ਹੈਗੇ ਨਾ ਪੈਸੇ, ਇੱਕ ਮੂਰੀ ਲੈ ਲੈ।
ਹੈਂ, ਉਹ ਮੂਰੀ ਮੇਰੇ ਪਸੰਦ ਆ ਗਈ,
ਇਹ ਮੂਰੀ ਇੱਕ ਲੈ ਲੈ ਬਾਬਾ।
ਮੂਰੀ ਪਸੰਦ ਆ ਗਈ ਸੌਰੀਏ, ਤੂੰ ਹੁਣ ਮੈਨੂੰ ਕੱਲ੍ਹ ਨੂੰ ਲਈ ਜੀ।
ਨਹੀਂ ਨਹੀਂ, ਤੂੰ ਮੈਨੂੰ ਪੈਸੇ ਇੱਕ ਮੂਰੀ ਦੇ ਦੇ ਬਾਬਾ, ਤੂੰ ਬਾਕੀ ਮੈਂ ਤੈਨੂੰ ਕੱਲ ਨੂੰ ਦੇ ਜਾਵਾਂਗਾ।
ਖੜਦਾ ਫਿਰ ਮੈਂ ਦੇਖ ਕੇ ਆਉਣਾ ਪੈਸੇ।
ਜਾ ਦੇਖਿਆ।
ਪੈਸੇ ਦੇਖ ਕੇ ਲਿਆ ਬਾਬਾ।
ਮੂਰੀ ਦੇਖਦਾ ਪਈ ਮੈਂ, ਮੂਰੀ ਵਧੀਆ ਮੂਰੀ ਤਾਂ।
ਮੂਰੀ ਵਧੀਆ ਨੇ ਹਾਂ। ਠਰਕੀ ਬਾਬਿਆਂ ਦਾ ਕੋਈ ਤੋੜਾ ਨਹੀਂ ਪਿੰਡ ਦੇ ਵਿੱਚ। ਤਿੰਨ ਮੂਰੀਆਂ ਲੈ ਕੇ ਬਹਿ ਕੇ ਪੈਸੇ ਬਾਬੇ ਦੇ ਤੇਲਾ ਪੈਰ ਜੇਬ 'ਚ ਨਹੀਂ ਹੈਗੇ। 5000 ਰੁਪਏ ਲੈ ਜਾ। ਤੀਵੀਆਂ ਫਸਾਉਣ ਨੂੰ ਇਹ ਰੱਖੇ ਹੋਏ ਨੇ ਪਿੰਡ 'ਚ ਛੜੇ ਮਲੰਗ ਬੰਦੇ। ਪੈਸੇ ਦਾ ਲਾਲਚ ਦੇ ਕੇ ਤੀਵੀਂ ਨੂੰ ਵੜਿਆਉਂਦਾ ਹੈ। ਜੇ ਬਾਬੇ ਕੋਲ ਪੈਸੇ ਹੋਏ ਤਾਂ ਮੂਰੀਆਂ ਦੇ ਜਾਂਗੀ, ਨਹੀਂ ਮੂਰੀਆਂ ਲੈ ਕੇ ਜਾਨੀ ਆ ਮੈਂ। ਆਏਗਾ ਬਾਬਾ ਛੇਤੀ?
ਆਉਣਾ ਭਾਈ, ਆਉਣਾ।
ਕਿੰਨਾ ਟਾਈਮ ਖਰਾਬ ਕੀਤਾ। ਕੀ ਕਰਨ ਲੱਗ ਗਿਆ ਬਾਬਾ? ਲਿਆ ਬਾਬਾ ਛੇਤੀ, ਮੈਂ ਜਾਣਾ ਹੈ।
ਆ ਜਾ ਭਾਈ।
ਲੈ ਲੈ ਛੇਤੀ ਫੜਾ।
ਆ ਜਾ, ਅੰਦਰ ਹੀ ਆ ਜਾ ਭਾਈ।
ਲਿਆ ਬਾਬਾ।
ਅੰਦਰ ਤਾਂ ਆ ਜਾ।
ਨਾ, ਇਹ ਕੀ ਬਾਬਾ ਆ ਕਰਦਾ? ਨਹੀਂ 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 ਬਾਬਾ, ਮੇਰੀ ਬਾਂਹ ਛੱਡ, ਬਾਂਹ ਛੱਡ ਬਾਬਾ।
ਉਹ ਭਾਈ, ਆ ਪੈਸੇ ਫੜ ਲਾ।
ਲੈ ਪੈਸੇ ਫੜਾ ਬਾਬਾ, ਆਏਂ ਥੋੜੀ ਨਾ ਕਰਦੇ ਹੁੰਦੇ ਤੇਰੇ ਵਾਂਗੂ।
ਪੈਸੇ ਲੈ ਜਾ ਸੌਰੀਏ।
ਪੈਸੇ ਲੈ ਜਾ, ਮੂਰੀਆਂ ਮੋੜ ਮੇਰੀ, ਮੈਂ ਪੈਸੇ ਪੂਸੇ ਨਹੀਂ ਲੈ ਕੇ ਜਾਣੇ।
ਲੈ ਤਾਂ ਲੈਤੇ ਭਾਈ ਪੈਸੇ ਹੁਣ।
ਮੈਂ ਸੁੱਟੇ ਤੇਰੇ ਬੈੱਡ ਤੇ ਪੈਸੇ।
ਉਹ ਬਾਬਾ ਲੈ ਜਾ ਭਾਈ।
ਲੱਛਣ ਫੜੇ ਨੇ। ਪੈਸੇ ਨਹੀਂ ਹੈਗੇ ਤੂੰ ਨਾ ਲੈ, ਆ ਫੜਾ ਮੇਰੇ ਮੂਹਰੇ ਫੜਾ।
ਓਹੋ ਸੌਰੀਏ, ਗਰਮ ਹੋ ਗਈ ਤੂੰ ਤਾਂ ਊਈਂ।
ਗਰਮ ਹੋ ਗਈ। ਆਏਂ ਨੀ ਜੱਫੇ ਜੜਦੇ ਹੁੰਦੇ। ਲੈ ਤੂੰ ਫੜਾ ਮੇਰੇ ਮੂਹਰੇ ਫੜਾ।
ਉਹ ਮੈਂ ਪੈਸੇ ਲਿਆ ਕੇ ਦੇਨਾ ਗਾ, ਖੜ ਜਾ ਹੁਣ।
ਕੀ ਜਿਵੇਂ ਠਰਕ ਭੋਰਦਾ ਫਿਰਦਾ ਬਾਬਾ। ਤੈਨੂੰ ਇਹ ਦੁਕਾਨ ਨਹੀਂ ਚੱਲਦੀ ਇੰਨੀ। ਕਿਵੇਂ ਬਾਂਹ ਮੋਸੀ ਹੈ। ਮੂਰੀਆਂ ਵੀ ਲੈ ਕੇ ਅੰਦਰ ਵੜ ਗਿਆ। ਪਹਿਲੀ ਤੀਵੀਂ ਟਿਕਾ ਲੈਂਦੇ ਨੇ ਵੀ ਇਹ ਕਿਹੜਾ ਸਾਡੇ ਤੋਂ ਖੋਹ ਲਊਗੀ। ਮੈਂ ਵੀ ਇੱਥੇ ਹੀ ਬੈਠ ਜਾਨੀ ਆ, ਪੈਸੇ ਤਾਂ ਮੈਂ ਲੈ ਕੇ ਹੀ ਜਾਊਂ। ਸਾਡੇ ਕਿਹੜਾ ਮੂਰੀਆਂ ਫ੍ਰੀ ਆਉਂਦੀਆਂ।
ਗਰਮ ਹੋ ਗਈ ਬਣਤੀ ਹੈ ਤੂੰ ਤਾਂ। ਹੈਂ?
ਲਿਆ ਬਾਬਾ, ਤੂੰ ਪੈਸੇ ਫੜਾ ਛੇਤੀ।
ਬਾਬੇ ਦਾ ਮੋਹ ਪਿਆਰ ਭੁੱਲ ਗਈ ਪਹਿਲਾਂ ਵਾਲਾ।
ਆਏਂ ਨੀ ਬਾਬਾ, ਜੱਫਾ ਨਹੀਂ ਜੜਦੇ ਹੁੰਦੇ।
ਉਹ ਸੌਰੀਏ ਜੱਫਾ ਹੀ ਜੜਿਆ ਸੀ ਤੈਨੂੰ।
ਮੈਨੂੰ ਕਾਹਨੂੰ ਪਤਾ, ਹੋਰ ਕੀ ਬਾਹਰ ਕਾਹਤੋਂ ਬੈਠਾ ਸੀ?
ਉਹਦਾ ਭਾਈ ਚੱਕਰ ਜਿਹਾ ਆ ਜਾਂਦਾ ਮੈਨੂੰ।
ਤੂੰ ਪਰਾਂ ਹੋ ਬਾਬਾ, ਤੇ ਇੱਥੇ ਸੱਟ ਖਾ ਲੇਗਾ, ਨਾਲ ਮੇਰੇ ਮਰਵਾਵੇਂਗਾ।
ਚੱਕਰ ਜਿਹਾ ਆ ਜਾਂਦਾ ਸੌਰੀਏ। ਲੈ ਫੜ ਪੈਸੇ।
ਚੰਗਾ।
ਚੱਕਰ ਜਿਹਾ ਆ ਜਾਂਦਾ ਭਾਈ, ਮੈਨੂੰ ਗੁੱਸਾ ਨਾ ਮੰਨੀਂ।
ਨਾ ਨਹੀਂ ਬਾਬਾ, ਕਾਹਦਾ ਗੁੱਸਾ, ਚੰਗਾ।
ਹੈਂ?
ਨਹੀਂ ਨਹੀਂ, ਕਾਹਦਾ ਗੁੱਸਾ।
ਹੋਰ ਗੁੱਸਾ ਨਾ ਮੰਨਿਆ ਕਰ।
ਕੋਈ ਨਾ।
ਕੱਲ੍ਹ ਨੂੰ ਆ ਜੀਂ।
ਠੀਕ ਆ, ਠੀਕ ਆ।
ਦਮ ਚੜ੍ਹਦਾ ਤਾਂ ਬਾਬੇ ਦਾ, ਤੈਨੂੰ ਪਤਾ ਬਿਮਾਰ ਰਹਿੰਦਾ ਮੈਂ ਤਾਂ।
ਕੋਈ ਨਾ ਬਾਬਾ, ਚੰਗਾ।
ਹੈਂ?
ਚੰਗਾ ਬਾਬਾ।
ਔਖੇ ਸੌਖੇ ਮਾੜਾ ਮੋਟਾ ਕਰ ਲਾਂਗੇ ਕੋਈ ਸਾਫ ਸਫਾਈ ਆ ਜਾ।
ਕੋਈ ਨਾ, ਕੋਈ ਨਾ।
ਹੈਂ? ਆ ਜੀਂ ਫਿਰ।
ਚੰਗਾ, ਚੰਗਾ।
ਆ ਘੱਗਰਾ ਜਿਹਾ ਚੱਕ ਲਾ, ਮਗਰੋਂ ਲਿਬੜੀ ਜਾਂਦਾ।
ਕੋਈ ਨਾ, ਕੋਈ ਨਾ ਬਾਬਾ।